ਕਿਸਾਨ ਆਪਣੀਆਂ ਮੰਗਾਂ ਵਾਸਤੇ ਜਿਹੜੀ ਉਹਨਾਂ ਦੀ ਆਸ ਹੁੰਦੀ ਹੈ, ਪਹਿਲਾਂ ਸਟੇਟ ਸਰਕਾਰ ਤੋਂ ਹੁੰਦੀ ਹੈ, ਜਿਹੜੇ ਸਟੇਟ ਸਰਕਾਰ ਦੇ ਵਿਚਾਰਨ ਵਾਲੇ ਮੁੱਦੇ ਨੇ ਉਹਨਾਂ ਨੂੰ ਉਹ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਕੁਛ ਸੈਂਟਰ ਸਰਕਾਰ ਵੱਲੋਂ ਕੋਈ ਹੁੰਦਾ ਹੈ, ਜਦੋਂ ਸੈਂਟਰ ਸਰਕਾਰ ਉਹਨਾਂ ਦੀ ਪੂਰਤੀ ਨਹੀਂ ਕਰਦੀ ਤਾਂ ਕਿਸਾਨ ਦੁਖੀ ਹੋ ਕੇ ਆਪਦੇ ਚਾਲੇ ਸਰਕਾਰ ਵੱਲ ਨੂੰ ਪਾਉਂਦੇ ਨੇ। ਉਹਦੇ 'ਚ ਇਹ ਹੈ ਜੀ, ਜ਼ਬਰ ਸਬਰ, ਅਸੀਂ ਸਬਰ ਦੇ ਨਾਲ ਗਏ ਸੀ, ਸਬਰ ਨੂੰ ਸਾਨੂੰ ਉਹਨਾਂ ਨੇ ਜ਼ਬਰ ਨਾਲ ਕੁੱਟਿਆ ਮਾਰਿਆ। ਹੁਣ ਸਾਡੇ ਕੋਲ ਇੱਕੋ ਹਥਿਆਰ ਬਚਦਾ ਵੀ ਆਪਣੇ ਸਬਰ ਦੇ ਨਾਲ ਦਿਮਾਗ ਤੋਂ ਕੰਮ ਲੈ ਕੇ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਭਾਈਚਾਰੇ ਨੂੰ ਬਿਲਕੁਲ ਬੇਰਹਿਮੀ ਦੇ ਨਾਲ ਕੁੱਟਿਆ ਬਾਰਡਰਾਂ ਦੇ ਉੱਤੇ ਬਿਨਾਂ ਮਤਲਬ ਤੋਂ, ਉਸੇ ਲੋਟ ਹੁਣ ਅਸੀਂ ਲਾਮਬੰਦ ਹੋ ਕੇ ਭਾਜਪਾ ਦਾ ਹਰ ਪਿੰਡ ਹਰ ਗਲੀ ਮੁਹੱਲੇ ਵਿਰੋਧ ਕਰੀਏ, ਕਿਉਂਕਿ ਬਹੁਤ ਹੀ ਤਸ਼ੱਦਦ ਸਾਡੇ 'ਤੇ ਢਾਹਿਆ ਗਿਆ। ਹੁਣ ਸਾਡੇ ਕੋਲ ਇੱਕੋ ਇੱਕ ਹਥਿਆਰ ਬਚਦਾ ਜਿਹੜੀ ਕਿ ਵੋਟ ਹੈ, ਜਿਹੜਾ ਸਾਡਾ ਇਕਲਾਖੀ ਹੱਕ ਵੀ ਹੈ। ਇਸ ਕਰਕੇ ਅਸੀਂ ਆਪਣੇ ਭਾਈਚਾਰੇ ਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਇਸ ਤਰ੍ਹਾਂ ਦੀ ਹੰਕਾਰੀ ਹੋਈ ਸਰਕਾਰ ਨੂੰ ਇਹ ਸਬਕ ਸਿਖਾਉਣ ਵਾਸਤੇ ਪੂਰਵਕ ਵਿਰੋਧ ਕਰਾਂਗੇ। ਪਹਿਲੀ ਗੱਲ ਸ਼ਾਂਤੀਪੂਰਵਕ ਵਿਰੋਧ ਕਰਾਂਗੇ, ਉਹਨਾਂ ਨੂੰ ਹੱਥ ਜੋੜ ਕੇ ਕਹਾਂਗੇ ਭਾਈ ਸਾਡੇ ਪਿੰਡੋਂ ਤੁਸੀਂ ਵਗ ਜਾਓ, ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ। ਅਗਰ ਉਹ ਧੱਕਾ ਕਰਨਗੇ ਫਿਰ ਜਿਵੇਂ ਉਹਨਾਂ ਨੇ ਸਾਡੇ 'ਤੇ ਧੂੰਆਂ ਕਰ ਕਰ ਸਾਨੂੰ ਮਚਾਇਆ, ਇਸ ਤਰ੍ਹਾਂ ਅਸੀਂ ਪਰਾਲੀ ਦਾ ਧੂੰਆਂ ਕਰਕੇ, ਕਿਉਂ ਪਹਿਲਾਂ ਵੀ ਤਾਂ ਸਾਡਾ ਪਰਾਲੀ ਦਾ ਧੂੰਆਂ ਕਹਿੰਦੇ ਨੇ, ਸਾਡੇ 'ਤੇ ਪਰਚੇ ਦਿੰਦੇ ਨੇ। ਇਸ ਤਰ੍ਹਾਂ ਅਸੀਂ ਪਰਾਲੀ ਦਾ ਧੂੰਆਂ ਵੀ ਜੇ ਸਾਨੂੰ ਕਰਨਾ ਪਿਆ ਗਿੱਲੀ ਪਰਾਲੀ ਦਾ, ਉਹ ਵੀ ਕਰਕੇ ਉਹਨਾਂ ਨੂੰ ਭਜਾਵਾਂਗੇ। ਪਰ ਅਸੀਂ ਸਭ ਨੂੰ ਲੋਕਾਂ ਨੂੰ ਸ਼ਹਿਰਾਂ ਦੇ ਵਿੱਚ ਵੀ ਹੱਥ ਜੋੜ ਕੇ ਕਹਾਂਗੇ ਵੀ ਇਹਨਾਂ ਦਾ ਵਿਰੋਧ ਕੀਤਾ ਜਾਵੇ, ਕਿਉਂਕਿ ਸਾਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੋਈ ਨਾ ਬਜ਼ੁਰਗ ਦੇਖਿਆ ਨਾ ਬੱਚਾ ਦੇਖਿਆ, ਨੌਜਵਾਨ ਮੁੰਡਿਆਂ ਦੇ ਗੋਲੀਆਂ ਮਾਰ ਮਾਰ ਕੇ ਸਾਡਾ ਇਹਨਾਂ ਨੇ ਘਾਣ ਕੀਤਾ।